ਏ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰੂ ਪਿਆਰੀ ਸਾਧ ਸੰਗਤ ਜੀ ਹੁਕਮਨਾਮਾ ਸਾਹਿਬ ਜੀ ਦੀ ਵਿਚਾਰ ਕਰਦੇ ਹਾਂ ਜੀ ਸਾਹਿਬ ਕੀ ਸਮਝਾਉਣਾ ਕਰਦੇ ਹਨ ਸੋਰਠ ਮਹੱਲਾ ਪੰਜਵਾਂ ਤਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਾਗ ਸੋਰਠ ਵਿੱਚ ਪਵਿੱਤਰ ਬਾਣੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਰਾਗਾਂ 615 616 ਤੇ ਸੁਭਾਈ মানা ਜੇ। ਪ੍ਰਾਪ ਕੀ ਸਰਣ सगल ਪਹਿ ਲਾਥੇ। ਦੁਖ ਬਿਨ ਸੇ ਸੁਖ ਪਾਇਆ। ਧਿਆਲ ਹੋ ਆਪਾਰ ਬ੍ਰਹਮ ਸੁਆਮੀ। ਪੂਰਾ ਸਤ ਗੁਰ ਧਿਆਇਆ। ਸਾਹਿਬ ਸਮਝਾਉਣਾ ਕਰਦੇ ਹਨ हे ਪਾਈ। ਪਰਮਾਤਮਾ ਦੀ ਸਨਪਿਆ ਮਨੁੱਖ ਦੇ ਸਾਰੇ ਡਰ ਲੈ ਜਾਂਦੇ ਹਨ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਉਹ ਸਦਾ ਆਤਮਿਕ ਆਨੰਦ ਮਾਣਦਾ ਹੈ ਉਹ ਮਨੁੱਖ ਪਰਮਾਤਮਾ ਦੀ ਸਨ ਪੈਂਦਾ ਹੈ ਜਿਹੜਾ ਮਨੁੱਖ ਪੂਰੇ ਗੁਰੂ ਦਾ ਧਿਆਨ ਧਰਦਾ ਹੈ ਉਸ ਉੱਤੇ ਹੀ ਮਾਲਕ ਪ੍ਰਭੂ ਦਇਆਵਾਨ ਰਹਿੰਦਾ ਹੈ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕੇ ਕਿਰਪਾ ਪ੍ਰਵ ਦੀਨ ਦਿਆਲਾ ਗੁਣ ਗਾਵ ਰੰਗ ਰਾਤਾ ਰਹਾਉ ਰਹਾਉ ਵਾਲੀ ਪੰਕਤੀ ਚ ਸਾਹਿਬ ਸਮਝਾਉਣਾ ਕਰਦੇ ਹਨ ਕਿ ਪ੍ਰਭੂ ਜੀ ਤੂੰ ਮੇਰਾ ਮਾਲਕ ਹੈ ਤੂੰ ਮੈਨੂੰ ਸਾਰੀਆਂ ਦਾਤਾ ਦੇਣ ਵਾਲਾ ਹੈ हे दीन नाऊते दया करने वाले प्रभु मेरे ऊते मेहर कर मैं तेरे प्रेम रंग विच रंगीज के तेरे गुण गाऊँदा रहा सतगुरु नाम निधान डढ़ाया चिंता सगल विनासी हे पाई जिस मनुख दे हृदय विच गुरु ने सारे सुखों दा खजाना प्रभु नाम पक्का कर देता ਉਸ ਦੀ ਸਾਰੀ ਚਿੰਤਾ ਦੂਰ ਹੋ ਗਈ ਕਰ ਕੇ ਰਪਾਇ ਅਪਨੋ ਕਰ ਲੀਨਾ ਮਨ ਵਸਿਆ ਅਵਨਾਸੀ ਪਰਮਾਤਮਾ ਮੇਰ ਕਰਕੇ ਉਸ ਨੂੰ ਆਪਣਾ ਬਣਾ ਲੈਂਦਾ ਹੈ ਉਸ ਦੇ ਮਨ ਵਿੱਚ ਨਾਸ ਰਹਿਤ ਪਰਮਾਤਮਾ ਆ ਵਸਦਾ ਹੈ ਤਾਂ ਕੋ ਬਿਗਨਨ ਕੋ ਲਗ ਜੋ ਸਤ ਗੁਰ ਆਪਣੇ ਰੱਖਾ ਚਰਨ ਕਮਲ ਵਸੇ ਹਿਰਦੇ ਅੰਦਰ ਅਮਰਤ ਹਰ ਰਸ ਚਾਖੇ ਏ ਪਾਈ ਆਪਣੇ ਗੁਰੂ ਨੇ ਜਿਸ ਮਨੁੱਖ ਦੀ ਰੱਖਿਆ ਕੀਤੀ ਉਸ ਨੂੰ ਆਤਮਕ ਜੀਵਨ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ ਪਰਮਾਤਮਾ ਦੇ ਕੌਲ ਫੁੱਲਾਂ ਵਰਗੇ ਕੋਮਲ ਚਰਨ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ ਉਹ ਮੁਨੁਖ ਆਤਮਕ ਜੀਵਨ ਦੇਣ ਵਾਲਾ ਹਰੀ ਨਾਮ ਰਸ ਸਦਾ ਚਖਦਾ ਹੈ ਕਰ ਸੇਵਾ ਸੇਵਕ ਪ੍ਰਵੇ ਆਪਣੇ ਜਿਨ ਮਨ ਕੀ ਇਛੁ ਪੁਜਾਈ ਨਾਨਕ ਦਾਸ ਤਾ ਕ ਬਲੇ ਹਰਿ ਜਿਨ ਪੂਰਨ ਪੈਜ ਰਖਾਈ ਸਾਈਂਬ ਸਮਝਾਉਣਾ ਕਰਦੇ ਹਨ ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ ਸੇਵਕਾਂ ਵਾਂਗ ਉਸ ਦੀਪ ਸੇਵਾ ਭਗਤੀ ਕਰਦਾ ਰਹਿ ਹੇ ਦਾਸ ਨਾਨਕ ਜੀ ਮੈਂ ਉਸ ਪ੍ਰਭੂ ਤੋਂ ਸਦਕੇ ਜਾਂਦਾ ਹਾਂ ਜਿਸ ਨੇ ਬਿਗਨਾਂ ਦੇ ਟੱਕਰੇ ਟੱਕਰੇ ਤੇ ਹਰ ਵੇਲੇ ਪੂਰੇ ਤੌਰ ਤੇ ਇੱਜ਼ਤ ਰੱਖੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ